ਮਿੱਤਰੋ, ਰਾਮੇ ਸ਼ਹਿਰ ਨੇ ਬਹੁਤ ਤਰੱਕੀ ਕਰ ਲਈ, ਆਸੇ-ਪਾਸੇ ਪਿੰਡਾਂ ਵਾਲਿਆਂ ਨੇ ਵੀ ਕਰ ਲਈ, ਕਿਉਂਕਿ ਉੱਥੇ ਰਿਫਾਈਨਰੀ ਬਣੀ ਆ। ਪਰ ਜਦੋਂ ਤੁਸੀਂ ਰਾਮੇ ਤੋਂ ਰਿਫਾਈਨਰੀ ਜਾਓਗੇ, ਆਹ ਤੰਗ ਫਾਟਕ, ਇਹ ਤੇ ਤੁਹਾਨੂੰ ਘੱਟੋ ਘੱਟ 20 ਮਿੰਟ, ਅੱਧਾ ਘੰਟਾ ਖੜਨਾ ਹੀ ਪਊਗਾ। ਇਹਦਾ ਕੋਈ ਹੱਲ ਹੀ ਨਹੀਂ ਹੋਇਆ। ਉਹ ਤੱਕ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਲਾਈਨਾਂ ਲੱਗੀਆਂ ਹੋਈਆਂ ਨੇ। ਠੀਕ ਹੈ, ਸਰਕਾਰ ਇਹਦੇ ਵੱਲ ਧਿਆਨ ਦੇਵੇ। ਇਹ ਤੋਂ ਰਾਮਾ ਸ਼ਹਿਰ ਵਾਸੀ ਵੀ ਦੁਖੀ ਨੇ ਤੇ ਜੇ ਤੁਸੀਂ ਜਾਣਾ ਤਾਂ ਅੱਧਾ ਪੌਣਾ ਘੰਟਾ ਬਾਈ ਇੱਥੇ ਤੁਹਾਡੀ ਗੱਡੀ ਫਸ ਵੀ ਸਕਦੀ ਆ, ਕੁਝ ਵੀ ਹੋ ਸਕਦਾ। ਕਦੇ ਇਹ ਨਾ ਸੋਚਿਓ ਵੀ ਮੂਹਰਲੇ ਨੂੰ ਟਾਈਮ ਦੇ ਦੇ ਵੀ ਇੰਨੇ ਵਜੇ ਮੈਂ ਤੇਰੇ ਕੋਲੇ ਪਹੁੰਚ ਜੂ। ਇੱਥੇ ਬਾਈ ਜੀ ਬਹੁਤ ਭੈੜਾ ਮਾਹੌਲ ਹੁੰਦਾ, ਲੜਾਈਆਂ ਹੋ ਜਾਂਦੀਆਂ ਨੇ, ਪਰ ਲਾਂਘਾ ਨਹੀਂ ਮਿਲਦਾ। ਰਾਮੇ ਸ਼ਹਿਰ ਤੋਂ ਜਦੋਂ ਰਾਮਸਰੇ ਨੂੰ ਜਾਂਦੇ, ਇਹ ਫਾਟਕ ਆਉਂਦਾ। ਸਾਰੇ ਜਿਹੜੇ ਰਾਮੇ ਜਾਂਦੇ ਉਹਨਾਂ ਨੂੰ ਪਤਾ ਹੈ। ਆਹ ਦੇਖੋ ਬਾਈ ਕਿੰਨਾ ਬੁਰਾ ਹਾਲ ਆ, ਕਿਸੇ ਨੂੰ ਕਾਹਲੀ ਆ, ਕਿਸੇ ਨੇ ਟਾਈਮ ਤੇ ਜਾਣਾ, ਕਿਸੇ ਨੂੰ ਕਿਵੇਂ, ਪਰ ਆਹ ਦੇਖੋ ਉਹ ਤੱਕ ਲਾਈਨਾਂ ਲੱਗੀਆਂ। ਇੱਥੇ ਬਾਈ ਲੜਾਈ ਝਗੜੇ, ਗੱਡੀ ਲੱਗਣੀ ਆਮ ਗੱਲ ਹੈ। ਠੀਕ ਹੈ, ਸਰਕਾਰ ਨੂੰ ਬੇਨਤੀ ਹੈ ਇਹਦਾ ਕੋਈ ਹੱਲ ਕੀਤਾ ਜਾਵੇ ਜੀ। ਰਿਫਾਈਨਰੀ ਨੇ ਬਹੁਤ ਤਰੱਕੀ ਕਰ ਲਈ, ਬਹੁਤ ਕੁਝ ਹੋ ਗਿਆ, ਪਰ ਆਹ ਫਾਟਕ ਦਾ ਵੀ ਕੋਈ ਹੱਲ ਕੱਢਿਆ ਜਾਵੇ।